ਨਾਨਕੋ ਗੋਬਿੰਦ ਦੇ ਰਾਹ ਤੇ ਬਾਤ ਪਾਉਂਦਿਆਂ, ਨਾਨਕੋ ਗੋਬਿੰਦ ਦੇ ਰਾਹ ਦੀ ਬਾਤ ਪਾਉਂਦਿਆਂ, ਕੁਝ ਸੁਣਦਿਆਂ ਕੁਝ ਸੁਣਾਉਂਦਿਆਂ ਪਹੁੰਚ ਜਾਂਦਾ ਹਾਂ ਉਸ ਮੁਕਾਮ ਤੇ ਜਿੱਥੇ ਨਜ਼ਰ ਆਉਂਦਾ ਹੈ ਸੱਚ ਤੇ ਕੇਵਲ ਸੱਚ ਕੀ ਬੇਲਾ। ਜਿੱਥੇ ਨਜ਼ਰ ਆਉਂਦਾ ਹੈ ਸੱਚ ਤੇ ਕੇਵਲ ਸੱਚ ਕੀ ਬੇਲਾ, ਜਿੱਥੇ ਨੈਤਿਕ ਬਲ ਦਾ ਸਿਖਰ ਲੱਭਦਾ ਹੈ, ਮੇਰਾ ਨਾਨਕ ਟਕਰਾਉਂਦਾ ਹੈ ਜਾਬਰ ਬਾਬਰ ਦੇ ਨਾਲ ਤੇ ਗਾਉਂਦਾ ਹੈ ਖੂਨ ਕੇ ਸੋਹਲੇ। ਮੇਰਾ ਨਾਨਕ ਟਕਰਾਉਂਦਾ ਹੈ ਜਾਬਰ ਬਾਬਰ ਦੇ ਨਾਲ ਤੇ ਗਾਉਂਦਾ ਹੈ ਖੂਨ ਕੇ ਸੋਹਲੇ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜ਼ੋਰੀ ਮੰਗੇ ਦਾਨ ਵੇ ਲਾਲੋ, ਤੇ ਮਿਹਣਾ ਮਾਰਦਾ ਹੈ ਆਪਣੇ ਰੱਬ ਨੂੰ ਵੀ, ਏਤੀ ਮਾਰ ਪਈ ਕੁਰਲਾਣੈ ਤੈਂ ਕੀ ਦਰਦ ਨਾ ਆਇਆ। ਏਤੀ ਮਾਰ ਪਈ ਕੁਰਲਾਣੈ ਤੈਂ ਕੀ ਦਰਦ ਨਾ ਆਇਆ। ਸੱਚ ਦੀ ਰਾਹ ਤੇ ਤੁਰਦਿਆਂ ਜਾਬਰ ਵੀ ਕਲਮ ਦੀ ਨੋਕ ਤੇ ਹੈ, ਰੱਬ ਵੀ ਕਲਮ ਦੀ ਨੋਕ ਤੇ ਹੈ। ਸੱਚ ਦੀ ਰਾਹ ਤੇ ਤੁਰਦਿਆਂ ਜਾਬਰ ਵੀ ਕਲਮ ਦੀ ਨੋਕ ਤੇ ਹੈ, ਰੱਬ ਵੀ ਕਲਮ ਦੀ ਨੋਕ ਤੇ ਹੈ। ਤਾਕਤ ਕਲਮ ਦੀ ਵੀ ਹੈ ਤੇ ਕਲਮ ਦੇ ਪਿਛੋਕੜ ਚ ਪਏ ਉਸ ਨੈਤਿਕ ਬਲ ਦੀ ਵੀ ਹੈ, ਜਿਹੜਾ ਫੈਲਦਾ ਹੈ ਸੱਚ ਦੇ ਆਰ ਪਾਰ, ਚਾਹੇ ਹੋਵੇ ਮੱਕਾ ਤੇ ਚਾਹੇ ਹਰਦੁਆਰ। ਜੋ ਫੈਲਦਾ ਹੈ ਸੱਚ ਦੇ ਆਰ ਪਾਰ, ਚਾਹੇ ਹੋਵੇ ਮੱਕਾ ਤੇ ਚਾਹੇ ਹਰਦੁਆਰ। ਤੇ ਨਾਨਕ ਦਾ ਰਾਹ ਫੈਲਦਾ ਫੈਲਦਾ ਹੋਰ ਅੱਗੇ ਵਧਦਾ ਹੈ, ਤੱਤੀ ਤਵੀ ਦਾ ਸੱਚ ਬਣਦਾ ਹੈ। ਤੇ ਨਾਨਕ ਦਾ ਰਾਹ ਫੈਲਦਾ ਫੈਲਦਾ ਹੋਰ ਅੱਗੇ ਵਧਦਾ ਹੈ, ਤੱਤੀ ਤਵੀ ਦਾ ਸੱਚ ਬਣਦਾ ਹੈ। ਗਰਮ ਰੇਤ ਵਿੱਚ ਭੁੱਜਿਆ ਤਨ ਜ਼ਾਲਮ ਦੇ ਅੱਗੇ ਇੰਜ ਤਣਦਾ ਹੈ ਕਿ ਸਮੇਂ ਦਾ ਹਾਕਮ ਡੋਲ ਜਾਂਦਾ ਹੈ ਤੇ ਪੰਜਵਾਂ ਨਾਨਕ ਬੋਲ ਅਗੰਮੀ ਬੋਲ ਜਾਂਦਾ। ਕਿ ਸਮੇਂ ਦਾ ਹਾਕਮ ਡੋਲ ਜਾਂਦਾ ਹੈ ਤੇ ਪੰਜਵਾਂ ਨਾਨਕ ਬੋਲ ਅਗੰਮੀ ਬੋਲ ਜਾਂਦਾ ਹੈ। ਤੇ ਨਾਨਕ ਦਾ ਰਾਹ ਹੋਰ ਅਗੇਰੇ ਹੋਰ ਅਗੇਰੇ ਵੱਧਦਾ ਹੀ ਜਾਂਦਾ ਹੈ। ਤੇ ਨਾਨਕ ਦਾ ਰਾਹ ਹੋਰ ਅਗੇਰੇ ਹੋਰ ਅਗੇਰੇ ਵੱਧਦਾ ਹੀ ਜਾਂਦਾ ਹੈ। ਨਿਤ ਨਵੇਂ ਰਾਹਾਂ ਦੀ ਤਲਾਸ਼ ਦਾ ਪਾਂਧੀ ਬਣ ਇਹ ਰਾਹ ਹੋਰ ਨਵੇਂ ਰਾਹਾਂ 'ਚ ਪ੍ਰਵੇਸ਼ ਕਰਦਾ ਹੈ। ਬੜਾ ਕੁਝ ਜੀਰਦਾ, ਬੜਾ ਕੁਝ ਜਰਦਾ ਹੈ, ਪਰ ਸੱਚ ਦੇ ਰਾਹ ਤੇ ਅਡੋਲ ਖੜਾ, ਨਾ ਕਿਸੇ ਨੂੰ ਡਰਾਂਦਾ ਹੈ ਨਾ ਕਿਸੇ ਤੋਂ ਡਰਦਾ ਹੈ। ਬੜਾ ਕੁਝ ਜੀਰਦਾ, ਬੜਾ ਕੁਝ ਜਰਦਾ ਹੈ, ਪਰ ਸੱਚ ਦੇ ਰਾਹ ਤੇ ਅਡੋਲ ਖੜਾ, ਨਾ ਕਿਸੇ ਨੂੰ ਡਰਾਂਦਾ ਨਾ ਕਿਸੇ ਤੋਂ ਡਰਦਾ ਹੈ। ਰੁੱਖਾਂ ਦੀ ਜਿਰਾਂਦ ਦਾ ਸਬਕ ਪੜ੍ਹਾਉਂਦਾ ਤੇ ਪੜ੍ਹਦਾ ਹੈ। ਰੁੱਖਾਂ ਦੀ ਜਿਰਾਂਦ ਦਾ ਸਬਕ ਪੜ੍ਹਦਾ ਤੇ ਪੜ੍ਹਾਉਂਦਾ ਹੈ। ਤੇ ਮੀਰੀ ਪੀਰੀ ਦੀ ਦੁਧਾਰੀ ਤੇਗ ਬਣ ਫਕੀਰੀ ਦੀ ਅਮੀਰੀ ਸੰਗ ਬੱਝਾ, ਸ਼ਮਸ਼ੀਰੀ ਦੀ ਅਮੀਰੀ ਨੂੰ ਨਾਲ ਚੁੰਦਾ ਹੈ।
ਤੇ ਮੀਰੀ ਪੀਰੀ ਦੀ ਦੁਧਾਰੀ ਤੇਗ ਬਣ ਫਕੀਰੀ ਦੀ ਅਮੀਰੀ ਸੰਗ ਬੱਝਾ, ਸ਼ਮਸ਼ੀਰੀ ਦੀ ਅਮੀਰੀ ਨੂੰ ਨਾਲ ਚੁੰਦਾ ਹੈ, ਹੋਰ ਨਵੇਂ ਸੁਪਨੇ ਉਣਦਾ ਹੈ। ਤੇ ਤੇਗ ਦਾ ਵਾਰ ਜਦ ਜ਼ਾਲਮ ਦੀ ਹਿੱਕ ਚ ਖੁਣਦਾ ਹੈ, ਤਾਂ ਨਾਨਕ ਦਾ ਰਾਹ ਹੋਰ ਨਵੇਂ ਆਕਾਸ਼ ਟੋਲਦਾ ਹੈ। ਤੇ ਤੇਗ ਦਾ ਵਾਰ ਜਦ ਜ਼ਾਲਮ ਦੀ ਹਿੱਕ ਚ ਖੁਣਦਾ ਹੈ, ਤਾਂ ਨਾਨਕ ਦਾ ਰਾਹ ਹੋਰ ਨਵੇਂ ਆਕਾਸ਼ ਟੋਲਦਾ ਹੈ। ਸਮੇਂ ਦੇ ਨਾਲ ਰਲ ਕੇ ਬੋਲਦਾ ਹੈ, ਨਵੀਂ ਪਰਵਾਜ਼ ਲਈ ਪਰ ਤੋਲਦਾ ਹੈ। ਇੱਕ ਵਾਰ ਫੇਰ ਸਹਿਜ ਤੇ ਸੁਹਜ ਦਾ ਪ੍ਰਮਾਣ ਬਣ ਚਾਂਦਨੀ ਚੌਕ 'ਚ ਕੁਰਬਾਨੀ ਦਾ ਬਿੰਬ ਬਣਦਾ ਹੈ। ਇੱਕ ਵਾਰ ਫੇਰ ਸਹਿਜ ਤੇ ਸੁਹਜ ਦਾ ਪ੍ਰਮਾਣ ਬਣ ਚਾਂਦਨੀ ਚੌਕ 'ਚ ਕੁਰਬਾਨੀ ਦਾ ਬਿੰਬ ਬਣਦਾ ਹੈ। ਕਿਸੇ ਹੋਰ ਦੇ ਅਕੀਦੇ ਦੀ ਰਾਖੀ ਲਈ ਆਪਾ ਵਾਰ ਦਿੰਦਾ ਹੈ, ਤਾਰ ਸੰਸਾਰ ਦਿੰਦਾ। ਕਿਸੇ ਹੋਰ ਦੇ ਅਕੀਦੇ ਦੀ ਰਾਖੀ ਲਈ ਆਪਾ ਵਾਰ ਦਿੰਦਾ ਹੈ, ਤਾਰ ਸੰਸਾਰ ਦਿੰਦਾ ਹੈ। ਮੁੜ ਨਾਨਕ ਦਾ ਰਾਹ ਗੋਬਿੰਦ ਗੁਰੂ ਦਾ ਰੂਪ ਬਣ ਕੌਮ ਲਈ ਵਾਰ ਲਾਲ ਚਾਰ ਦਿੰਦਾ ਹੈ। ਮੁੜ ਨਾਨਕ ਦਾ ਰਾਹ ਗੋਬਿੰਦ ਗੁਰੂ ਦਾ ਰੂਪ ਬਣ ਕੌਮ ਲਈ ਵਾਰ ਲਾਲ ਚਾਰ ਦਿੰਦਾ ਹੈ। ਤੇ ਨਾਨਕੋ ਗੋਬਿੰਦ ਦਾ ਰਾਹ ਆਉਣ ਵਾਲੇ ਸਮਿਆਂ ਲਈ ਰਾਹ ਦਸੇਰਾ ਬਣਦਾ ਹੈ, ਜਦ 10 ਜੋਤਾਂ ਦਾ ਪ੍ਰਕਾਸ਼ 11ਵੀਂ ਜੋਤ ਬਣਦਾ ਹੈ। ਤੇ ਨਾਨਕੋ ਗੋਬਿੰਦ ਦਾ ਰਾਹ ਆਉਣ ਵਾਲੇ ਸਮਿਆਂ ਲਈ ਰਾਹ ਦਸੇਰਾ ਬਣਦਾ ਹੈ, ਜਦੋਂ 10 ਜੋਤਾਂ ਦਾ ਪ੍ਰਕਾਸ਼ 11ਵੀਂ ਜੋਤ ਬਣਦਾ ਹੈ, ਗ੍ਰੰਥ ਗੁਰੂ ਬਣਦਾ ਹੈ, ਸ਼ਬਦ ਵਿਚਾਰ ਬਣਦਾ ਹੈ। 36 ਸ਼ਾਇਰਾਂ ਦੀ ਰੂਹ ਦਾ ਕਮਾਲ, ਹਰ ਹਰਫ ਚਿੰਤਨ ਸੰਗ ਮਾਲੋ ਮਾਲ, ਕੋਈ ਨਵਾਂ ਹੀ ਸੁਰਤਾਲ। ਸ਼ਬਦ ਵਿਚਾਰ ਬਣਦਾ ਹੈ, 36 ਸ਼ਾਇਰਾਂ ਦੀ ਰੂਹ ਦਾ ਕਮਾਲ, ਹਰ ਹਰਫ ਚਿੰਤਨ ਸੰਗ ਮਾਲੋ ਮਾਲ, ਕੋਈ ਨਵਾਂ ਹੀ ਸੁਰਤਾਲ। ਜਦ ਫਿਜ਼ਾ ਵਿੱਚ ਗੂੰਜਦਾ ਹੈ, ਕੋਈ ਅਗੰਮੀ ਵਹਿਣ ਝਲਕਦਾ ਹੈ, ਹਰ ਬੋਲ ਸੀਨੇ 'ਚ ਛਲਕਦਾ ਹੈ, ਜਿਉਂ ਮੋਤੀ ਬਣ ਡਲਕਦਾ ਹੈ। ਅਨੇਕ ਸੀਸ ਵਾਰ ਕੇ ਬਣਿਆ ਨਾਨਕੋ ਗੋਬਿੰਦ ਦਾ ਰਾਹ, ਜਦ ਗੁਰੂ ਗ੍ਰੰਥ ਦੇ ਰੂਪ ਵਿੱਚ ਸਾਡੇ ਸੀਸ ਤੇ ਟਿਕਦਾ ਹੈ, ਤਾਂ ਸੱਚ ਜਾਣਿਓ ਸਾਡਾ ਸਧਾਰਨ ਸੀਸ ਵੀ ਰੂਪ ਬਦਲ ਲੈਂਦਾ ਹੈ। ਅਨੇਕਾਂ ਸੀਸ ਵਾਰ ਕੇ ਬਣਿਆ ਨਾਨਕੋ ਗੋਬਿੰਦ ਦਾ ਰਾਹ, ਜਦ ਗੁਰੂ ਗ੍ਰੰਥ ਦੇ ਰੂਪ ਵਿੱਚ ਸਾਡੇ ਸੀਸ ਤੇ ਟਿਕਦਾ ਹੈ, ਤਾਂ ਸੱਚ ਜਾਣਿਓ ਸਾਡਾ ਸਧਾਰਨ ਸੀਸ ਵੀ ਰੂਪ ਬਦਲ ਲੈਂਦਾ ਹੈ। ਸੱਚ ਦੇ ਪ੍ਰਕਾਸ਼ ਦੀਆਂ ਕਿਰਨਾਂ ਅੰਦਰ ਹਲਚਲ ਮਚਾਉਂਦੀਆਂ ਨੇ, ਰੂਹ ਨੂੰ ਜਲਥਲ ਕਰਦੀਆਂ ਨੇ, ਤੇ ਇੱਕ ਸਧਾਰਨ ਬੰਦਾ ਨਾਨਕੋ ਗੋਬਿੰਦ ਦੇ ਰਾਹ ਦਾ ਪੰਧੀ ਬਣ ਜਾਂਦਾ ਹੈ। ਤੇ ਇੱਕ ਸਧਾਰਨ ਬੰਦਾ ਨਾਨਕੋ ਗੋਬਿੰਦ ਦੇ ਰਾਹ ਦਾ ਪੰਧੀ ਬਣ ਜਾਂਦਾ ਹੈ। ਕੋਈ ਕ੍ਰਿਸ਼ਮਾ ਹੋ ਜਾਏ ਜੀਕਰ, ਮੈਂ ਹੁਣ ਸਮਝਾਵਾਂ ਕੀਕਰ।
ਕੋਈ ਕਰਿਸ਼ਮਾ ਹੋ ਜਾਏ ਜੀਕਰ, ਮੈਂ ਹੁਣ ਸਮਝਾਵਾਂ ਕੀਕਰ, ਸਵਾਦ ਹੈ ਗੂੰਗੇ ਦੇ ਗੁੜ ਦਾ, ਕਿ ਬਸ ਇੱਥੋਂ ਹੀ ਇੱਕ ਮੋੜ ਮੁੜਦਾ। ਸਧਾਰਨ ਰਾਹਾਂ ਦਾ ਰਾਹੀ ਇੱਕ ਸਧਾਰਨ ਬੰਦਾ, ਨਾਨਕੋ ਗੋਬਿੰਦ ਦੇ ਰਾਹ ਦਾ ਪੰਧੀ ਹੋ ਜਾਂਦਾ, ਕਿਸੇ ਅਗੰਮੀ ਨੂਰ ਵਿੱਚ ਨਹਾਉਂਦਾ, ਅਲਮਸਤ ਫਕੀਰ ਹੋ ਜਾਵੇ। ਨਾਨਕੋ ਗੋਬਿੰਦ ਦਾ ਰਾਹ ਐਸੀ ਅਕਸੀਰ ਹੋ ਜਾਵੇ, ਜੋ ਪੁਨਰ ਜਨਮ ਹੋ ਜਾਵੇ, ਸਧਾਰਨ ਜੀਵਨ ਵੀ ਜੀਕੂ ਚਿੰਤਨ ਮਨਨ ਹੋ ਜਾਵੇ। ਇਹ ਕਿਸੇ ਕਰਿਸ਼ਮੇ ਦੀ ਕਹਾਣੀ ਹੈ, ਤੂੰ ਮੈਂ ਤੇ ਅਸੀਂ ਨੇ ਜਾਣੀ ਹੈ। ਇਹ ਕਿਸੇ ਕਰਿਸ਼ਮੇ ਦੀ ਕਹਾਣੀ ਹੈ, ਤੂੰ ਮੈਂ ਤੇ ਅਸੀਂ ਨੇ ਜਾਣੀ ਹੈ। ਨਾਨਕੋ ਗੋਬਿੰਦ ਦਾ ਰਾਹ ਹਰ ਵਕਤ ਦਾ ਹਾਣੀ ਹੈ, ਜਿਹਦੇ ਰੰਗ ਚ ਰੰਗਿਆ ਧਰਤ ਦਾ ਹਰ ਪ੍ਰਾਣੀ ਹੈ। ਬਸ ਇਹੋ ਗਾਥਾ ਮੈਂ ਸੁਣੀ ਤੇ ਸਭ ਨੂੰ ਸੁਣਾਉਣੀ ਹੈ। ਬਸ ਇਹੋ ਗਾਥਾ ਮੈਂ ਸੁਣੀ ਤੇ ਸਭ ਨੂੰ ਸੁਣਾਉਣੀ ਹੈ।